ਸੁੱਖ ਵੱਲ ਗਈ ਹਾਂ, ਕੀ ਆਂਦੀ ਸੁੱਖ ਬੋਲੀ ਕੋ?
ਬਥੇਰਾ ਕੁਛ ਬੋਲੀ ਬੀਜੀ।
ਹਾਂ।
ਛੱਡ ਦੋ ਤੁਸੀਂ, ਉਹ ਵੀ ਤਾਂ ਦੀਆਂ ਗੱਲਾਂ ਵਾ। ਮੈਂ ਤਾਂ ਅੱਜ ਤੱਕ ਇਹ ਸਮਝਦੀ ਰਹੀ ਵੀ ਚੰਗੀ ਬੜੀ ਆ। ਕਦੀ ਆਉਣਾ ਤੇ ਦਵਿੰਦਰ ਦੀਆਂ ਸ਼ਿਕਾਇਤਾਂ ਕਰਦੀ ਹੁੰਦੀ ਸੀ, ਬੀਜੀ ਨਾਲ ਇਦਾਂ ਕਰਦੀ, ਉਦਾਂ ਕਰਦੀ। ਪਰ ਸਹੀ ਕਿਹਾ ਕਿਸੇ ਨੇ, ਬੰਦੇ ਨਾਲ ਮਿਲੀਏ ਵਰਤੀਏ ਨਾ ਤੇ ਫੇਰ ਪਤਾ ਲੱਗਦਾ ਵਾ, ਉਹਦੇ ਅੰਦਰ ਦਾ ਸ਼ੈਤਾਨ ਫਿਰ ਬਾਹਰ ਆਉਂਦਾ ਵਾ। ਸੁੱਖ ਨੇ ਤੇ ਉਹ ਗੱਲਾਂ ਕਰ ਛੱਡੀਆਂ ਵੀ ਜਿਹੜੀਆਂ ਮੈਂ ਕਦੀ ਸੋਚੀਆਂ ਵੀ ਨਹੀਂ ਸੀ।
ਮੈਨੂੰ ਤਾਂ ਸੁੱਖ ਦਾ ਸਾਰਾ ਪਤਾ ਸੀ। ਮੈਂ ਤੇ ਜਾਣਦੀ, ਮੈਂ ਤੇਰੇ ਮੂੰਹ ਨੂੰ ਚਲ ਗਈ ਵੀ ਮੇਰੀ ਧੀ ਆ ਕੇ ਉਧਰ ਕਰ ਗਈ ਆ। ਮੈਂ ਤਾਂ ਚਲ ਗਈ, ਮੈਨੂੰ ਸੁੱਖ ਦਾ ਪਤਾ ਸੁੱਖ ਏਦਾਂ ਕਰਦੀ ਆ।
ਸੁੱਖ ਨੇ ਤੇ ਸਿੱਧਾ ਸਿੱਧਾ ਕਹਿ ਦਿੱਤਾ ਬੀਜੀ ਵੀ ਮੈਂ ਕਿਤੇ ਬਾਹਰ ਅੰਦਰ ਵੀ ਜਾਣਾ, ਆਪਣੇ ਬੂਹੇ ਵੀ ਬੰਦ ਕਰਨੇ ਆ। ਮੇਰੇ ਗੱਲ ਤਾਂ ਫਾਹ ਪੈਣ ਵਾਲੀ ਗੱਲ ਆ। ਆਏ ਸਾਡਾ ਅਸੀਂ ਕਿੰਨੀ ਕੁ ਆਮਦਨੀ ਆ, ਆਪਣੇ ਖਰਚੇ ਮਾਰਨੀ। ਮੈਂ ਤੇ ਕਿਹਾ, ਮੈਂ ਕਿਹਾ ਤੂੰ ਉਦਣ ਆਹ ਗੱਲ ਕਹਿੰਦੀ।
ਤੈਨੂੰ ਕਹਿਤਾ ਸੁੱਖ ਨੇ?
ਕਹਿ ਤਾ ਬੜਾ ਕੁਛ ਕਿਹਾ।
ਤਦੇ ਹੀ ਪੇਕੇ ਨਿਕਲੀ ਸੀਗੀ ਮੈਨੂੰ ਕੱਢਣ ਦੀ ਮਾਰੀ।
ਤੇ ਸੁੱਖ ਤੈਨੂੰ ਮਿਲਣ ਨਹੀਂ ਆਈ, ਕੱਲ ਦੀ ਆਈ ਜੇ, ਉਹਦਾ ਫਰਜ਼ ਨਹੀਂ ਬਣਦਾ ਆਉਂਦਿਆਂ ਵਾ?
ਨਹੀਂ,
ਉਹਦੇ ਢਿੱਡ 'ਚ ਮੈਲ ਆ ਬੀਜੀ, ਉਹ ਤੈਨੂੰ ਨਾਲ ਰੱਖ ਕੇ ਨਹੀਂ ਖੁਸ਼।
ਮੈਨ ਮੈਨੂੰ ਪਤਾ ਵਾ ਸ਼ੁਰੂ ਤੋਂ ਮੈਲ ਵਾਲੇ ਢਿੱਡ 'ਚ ਪਤਾ ਮੈਨੂੰ ਸਾਰਾ।
ਹੱਦ ਹੀ ਹੋਈ ਆ। ਭਰਾ ਇੱਥੇ ਹੁੰਦਾ ਤੇ ਮੈਂ ਉਹਦੇ ਨਾਲ ਗੱਲ ਕਰਦੀ, ਪਰ ਕੀ ਫਾਇਦਾ, ਜਿਹੜਾ ਇੱਥੇ ਆ ਉਹਦੇ ਨਾਲ ਗੱਲ ਕੀਤੀ ਤਾਂ ਕੀ ਫਾਇਦਾ ਹੋ ਗਿਆ ਤੇ ਉਹਨਾਂ ਕੀ ਹੋ ਜਾਣਾ ਸੀ।
ਲੈ ਮਾਸੀ ਆ ਗਏ ਆ। ਮੈਂ ਸਤਿ ਸ੍ਰੀ ਅਕਾਲ।
ਹਾਂ ਦਵਿੰਦਰ, ਸਤਿ ਸ਼੍ਰੀ ਅਕਾਲ ਦਵਿੰਦਰ, ਕੀ ਹਾਲ ਚਾਲ ਹੈ?
ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਠਾਕ, ਤੂੰ ਆਪਣਾ ਦੱਸ, ਨਿਆਣੇ ਠੀਕ ਠਾਕ?
ਹਾਂਜੀ ਹਾਂਜੀ ਠੀਕ ਆ।
ਹੋਰ ਭੈਣ ਦਾ ਕਿੱਦਾਂ?
ਭੈਣ ਵੀ ਆ ਵੇਖੋ, ਮਾਸੀ ਜੀ ਆਏ ਆ।
ਲੈ
ਲੈ
ਹਾਂ ਭੈਣ ਸਤਿ ਸ੍ਰੀ ਅਕਾਲ।
ਭੈਣ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਪ੍ਰੀਤ ਤੂੰ ਕਿੱਦਣ ਦੀ ਆਈ ਐ?
ਵਧੀਆ ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾ, ਪੋਤੇ ਪੋਤੀਆਂ ਰਾਜੀ ਆ?
ਹੋਰ ਠੀਕ ਠਾਕ, ਤੂੰ ਦੱਸੋ ਆਪਣਾ।
ਬਹਿ ਜਾ।
ਨਹੀਂ ਮੈਂ ਭੈਣ ਠੀਕ ਆ।
ਹੋਰ ਪ੍ਰੀਤ ਤੂੰ ਦੱਸ, ਨਿਆਣੇ ਠੀਕ ਠਾਕ?
ਵਧੀਆ, ਮੈਂ ਸਵੇਰ ਦੀ ਆਈ ਆ।
ਅੱਛਾ ਅੱਛਾ। ਉਹ
ਮਾਸੀ ਜੀ,
ਵੇਲੋ ਭੈਣ ਨੂੰ ਮਿਲਣ ਆ ਜਾਂਦੀ ਮਾਸੀ, ਮੇਰੇ ਕੋ ਗਿਆ ਨੂੰ ਪਤਾ ਨਹੀਂ ਕਿੰਨਾ ਕੁ ਚਿਰ ਹੋ ਗਿਆ।
ਮਾਸੀ ਜੀ ਉੱਪਰ ਹੋ ਕੇ ਬਹੋ।
ਪ੍ਰੀਤ ਟਾਈਮ ਨਹੀਂ ਲੱਗਦਾ ਏ, ਮੈਂ ਕਿਹਾ ਚੱਲ ਭੈਣ ਠੀਕ ਨਹੀਂ ਹੈ ਤੇ ਮੈਂ ਮੈਂ ਕਿਹਾ ਚੱਲ ਭੈਣ ਨੂੰ ਮਿਲ ਆਨੀ ਆ, ਭੈਣ ਨਾਲ ਕੇ ਵੀ
ਆਹੋ ਭੈਣ ਵਾਰੀ ਟਾਈਮ ਹੁੰਦਾ ਤੁਹਾਡੇ ਕੋਲ, ਮੇਰੇ ਵਾਰੀ ਨਹੀਂ ਲੱਗਦਾ।
ਆ ਲਓ,
ਨਾ ਰੱਖ ਬਹਿ ਤਾਂ।
ਭੈਣ ਆਈ ਨੀ। ਹੋਰ ਸਾਰੇ ਠੀਕ ਠਾਕ ਹੈ ਨਾ?
ਤਾਂ ਕੇ ਬਹਿ ਜਾਓ।
ਸਭ ਵਧੀਆ ਵਧੀਆ।
ਚੱਲ ਬਹੁਤ ਵਧੀਆ।
ਬਾਕੀ ਪਰਿਵਾਰ ਸੁਣਾਓ, ਠੀਕ ਠਾਕ?
ਹਾਂ ਪ੍ਰੀਤ ਬਿਲਕੁਲ ਠੀਕ ਠਾਕ, ਤੂੰ ਦੱਸ ਪ੍ਰਾਹੁਣਾ ਵੀ ਠੀਕ ਹੈ ਤੇਰੇ?
ਸਭ ਠੀਕ ਵਧੀਆ।
ਚੱਲ ਬਹੁਤ ਵਧੀਆ, ਚੱਲ ਭੈਣ ਦੇ ਨਾਲ ਤੂੰ ਮੈਨੂੰ ਮਿਲ ਪਈ ਹੈ।
ਆਹ ਚੰਗਾ ਆ ਕਿ ਮੇਰੇ ਪਿੰਡ ਦਾ ਕਿਹੜਾ ਰਾਹ ਹੁੰਦਾ ਤੁਹਾਨੂੰ।
ਨਹੀਂ ਨਹੀਂ ਆਵਾਂਗੇ ਕਿਤੇ, ਮੈਂ ਕਿਹਾ ਚੱਲ ਮੈਂ ਭੈਣ ਨੂੰ ਮਿਲ ਆਵਾਂ। ਭੈਣ ਉਹਦੇ
ਮੇਰੀ ਸੱਸ ਨੇ ਕਿੰਨੀ ਵਾਰੀ ਕਿਹਾ ਵਾ, ਮਾਸੀ ਤੇਰੀ ਨੂੰ ਸਾਲ ਹੋ ਚੱਲਿਆ ਆਈ ਨੂੰ।
ਕੋਈ ਗੱਲ ਨਹੀਂ, ਤੇਰੀ ਸੱਸ ਨੂੰ ਮਿਲ ਆਵਾਂਗੇ ਕਿਸੇ ਦਿਨ ਜਾ ਕੇ। ਮੈਂ ਕਿਹਾ ਭੈਣ ਠੀਕ ਨਹੀਂ ਰਹਿੰਦੀ, ਮੈਂ ਭੈਣ ਦਾ ਪਤਾ ਲਗਾ ਆਵਾਂ ਵੀ ਠੀਕ ਠਾਕ ਹੈ।
ਆਹੋ ਏਦਾਂ ਹੀ ਮੇਰਾ ਵੀ ਮਿਲਣ ਨੂੰ ਜੀ ਕਰਨ ਡਿਆ ਸੀ ਤੇ ਫਿਰ
ਚੱਲ ਵਧੀਆ ਕੀਤਾ, ਚੱਲ ਨਾਲੇ ਤੂੰ ਵੀ ਮੈਨੂੰ ਮਿਲ ਗਈ ਤੇ।
ਮਾਸੀ ਜੀ ਉੱਪਰ ਹੋ ਕੇ ਬਹੋ ਵੀ, ਥੋੜਾ ਪਿੱਛੇ ਨਾ ਹੋ ਤੁਸੀਂ ਵੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਦਵਿੰਦਰ।
ਕੋਈ ਗੱਲ ਨੀ।
ਮਾਸੀ ਜੀ ਤੁਸੀਂ ਗੱਪਾਂ ਮਾਰੋ ਤੇ ਮੈਂ ਵਧੀਆ ਜੀ ਚਾਹ ਬਣਾ ਕੇ ਲਿਆਵਾਂ ਤੁਹਾਡੇ ਲਈ।
ਅੱਜ ਦਵਿੰਦਰ ਚਾਹ ਨਾ ਬਣਾਈ, ਗਰਮੀ ਬਹੁਤ ਹੈ, ਠਹਿਰ ਕੇ ਜੀ ਚਾਹ ਬਣਾ ਦੇ।
ਚਲੋ ਫਿਰ ਮੈਂ ਇਦਾਂ ਕਰਦੀ ਆ, ਮਸ਼ੀਨ 'ਚ ਕੱਪੜੇ ਪਏ ਮੈਂ ਉਹ ਕੱਢ ਲਾਂ ਤੇ ਤੁਸੀਂ ਗੱਪਾਂ ਮਾਰੋ।
ਕੱਢ ਲਓ ਤੁਸੀਂ, ਕੱਢ ਲਓ, ਠਹਿਰ ਕੇ ਬਣਾ ਲਓ।
ਹਾਂ ਪ੍ਰੀਤ ਹੁਣ ਤੂੰ ਰਹੇਂਗੀ?
ਨਹੀਂ ਮਾਸੀ ਜੀ, ਰਿਹਾ ਕਿੱਥੇ ਜਾਣਾ, ਚੱਲ ਜਾਣਾ ਮੈਂ ਸ਼ਾਮਾਂ ਨੂੰ। ਮੈਂ ਤਾਂ ਮੰਮੀ ਦਾ ਕਰਕੇ ਆਈ ਹਾਂ।
ਮੰਮੀ ਵਿਚਾਰੀ ਬੜੀ ਪਰੇਸ਼ਾਨ ਆ।
ਆਹੇ, ਕੀ ਗੱਲ ਹੋ ਗਈ ਐ?
ਗੱਲ ਕੀ ਹੋਣੀ ਆ, ਦਵਿੰਦਰ ਦੇ ਨਾਲ ਤੁਹਾਨੂੰ ਪਤਾ ਹੀ ਥੋੜੀ ਬਹੁਤਾ ਹੋ ਜਾਂਦਾ ਸੀ ਵਾਧਾ ਘਾਟਾ, ਤੇ ਗੱਲ ਵੱਖਰੀ ਆ।
ਹਾਂ,
ਹੁਣ ਜਿੱਦਾਂ ਅੱਤ ਦੀ ਗਰਮੀ ਪੈਣ ਡਈ ਆ, ਆਪ ਸੌਂ ਜਾਂਦੇ ਸੀ ਅੰਦਰ ਏਸੀ ਲਾ ਕੇ, ਤੇ ਮੰਮੀ ਨਾ ਉਹ ਰਾਹ ਦੇ ਉੱਤੇ ਸਬਜ਼ੀਆਂ ਲਾਈਆਂ ਵਾ, ਸਬਜ਼ੀ ਖਾ ਲੂ ਕੋਈ ਜਾਨਵਰ ਵੜ ਜੂਗਾ।
ਹੂੰ
ਮੰਮੀ ਤੂੰ ਨਾ ਇੱਥੇ ਬਹਿ ਜਾ, ਧਿਆਨ ਰੱਖ। ਗੱਲਾਂ ਬਾਤਾਂ ਹੀ ਆ ਮਾਸੀ ਜੀ।
ਸਹੀ ਗੱਲ ਵਾ, ਇਹਦੀ ਗੱਲ ਸੱਚੀ ਆ। ਮੇਰਾ ਮੰਜਾ ਉਹ ਉੱਥੇ ਡਾਹ ਦਿੰਦੀਆਂ, ਜੇ ਮੈਂ ਅੰਦਰ ਵੜਦੀ ਗੰਦ ਪੈਂਦਾ। ਅੱਗੇ ਮੈਂ ਦੱਸਿਆ ਵੀ ਗੰਦ ਆਂਦੀਆਂ ਪੈਂਦਾ। ਜੇ ਹੁਣ ਮੈਂ ਧੀ ਦੇ ਪਿੰਡ ਜਾ ਕੇ ਬਹਿ ਜਾ, ਉਹ ਤੇ ਉੱਥੇ ਦੇ ਲੋਕ ਆਖਣਗੇ ਵੀ ਹੈ ਕੁੜਮਣੀ ਕਿਉਂ ਆਣ ਕੇ ਬੈਠੀ ਆ।
ਬਸ ਕਰੋ ਬੀਜੀ।
ਤੇ
ਚੱਲ ਬਸ।
ਹਾਂ ਭੈਣ ਜੀ, ਇਹ ਗੱਲ ਹੋ ਗਈ ਭੈਣ। ਹਾਏ, ਤੂੰ ਮੈਨੂੰ ਬਗਾਨੀ ਸਮਝਿਆ? ਤੂੰ ਮੈਨੂੰ ਕੋਈ ਗੱਲ ਕਿਉਂ ਨਹੀਂ ਦੱਸੀ?
ਮੰਮ- ਮੰਮੀ ਨੇ ਤੇ ਮੈਨੂੰ ਵੀ ਨਹੀਂ ਕਦੀ ਦੱਸਿਆ। ਉਹ ਤੇ ਗੋਰਾ ਆਣ ਕੇ ਰਿਹਾ ਇੱਥੇ, ਤੇ ਗੋਰੇ ਨੇ ਜਾ ਕੇ ਦੱਸਿਆ ਵੀ ਮੰਮੀ ਆਹ ਗੱਲਾਂ ਵਾ।
ਦਵਿੰਦਰ ਕੀ ਦੱਸਾਂ,
ਫਿਰ ਮੈਂ ਆਈ ਮਾਸੀ ਤੇ ਗੁੱਸੇ ਨਾਲ ਇੱਧਰੋਂ ਬੁਰੀ ਬਣ ਕੇ ਲਾਲਾ ਲਾਲਾ ਕਰਕੇ ਤੇ ਸੁੱਖ ਵੱਲ ਕਰਕੇ ਗਈ। ਸੁੱਖ ਦੋ ਦਿਨ ਦਾ ਕਹਿ ਕੇ ਤੇ ਵੀਹ ਦਿਨ ਬਾਅਦ ਆਪਣੇ ਪਿੰਡੋਂ ਆਈ ਤੇ ਉਹਦੇ ਤੇ ਆਣ ਕੇ ਤੇਵਰ ਹੀ ਬਦਲੇ। ਪਰ ਮਾਂ ਪਿਓ ਨੇ ਕੀ ਕਿਹਾ ਹੋਣਾ ਵੀ ਤੂੰ ਆਪਣੇ ਨਾਲ ਕੋ ਰੱਖੀ ਜਾਂ ਕਿੱਦਾਂ। ਸਿੱਧਾ ਮੇਰੇ ਮੂੰਹ ਤੇ ਹੀ ਕਹਿ ਤਾ ਵੀ ਮੈਂ ਘਰੋਂ ਬਾਹਰ ਅੰਦਰ ਵੀ ਜਾਣਾ ਹੁੰਦਾ ਵਾ, ਤੁਹਾਨੂੰ ਵੀ ਪਤਾ ਸਾਡੀ ਕਿੰਨੀ ਕੁ ਕਮਾਈ ਆ, ਸਾਡੇ ਕੋਲ ਖਰਚੇ। ਮੈਂ ਫਿਰ ਖਰਚੇ ਤੁਹਾਨੂੰ ਦੇਣ ਡਿਆ ਵੀ ਮਾਂ ਦੀ ਰੋਟੀ ਭਾਰੀ ਹੋ ਗਈ।
ਅਹੇ, ਇੰਨੇ ਪੈਸੇ ਉਹ ਲੈਂਦੀ ਐ ਤੇ ਕੀ ਗੱਲ ਸੁੱਖ?
ਮੇਰੇ ਮੂੰਹ ਤੇ ਕਹਿ ਤਾ ਇਹ ਤੇ ਮੇਰੇ ਫਿਰ ਮੇਰੇ ਗੱਲ ਫਾਹ ਪੈਣ ਵਾਲੀ ਗੱਲ ਆ।
ਨਹੀਂ, ਸੁੱਖ ਉਦੋਂ ਵੀ ਬਹੁਤ ਬੋਲਦੀ ਸੀ।
ਉਹ ਨਹੀਂ ਕਿ ਕਿਸੇ ਦੀ ਰੋਟੀ ਪਕਾ ਕੇ ਖੁਸ਼, ਨਾ ਉਹ ਕਿਸੇ ਨੂੰ ਖਵਾ ਕੇ ਖੁਸ਼ ਵਾ। ਉਹ ਏਦਾਂ ਦੀ ਜਨਾਨੀ ਆ।
ਜੇ ਤੇ ਮਾਸੀ ਜੀ ਇਹਨੂੰ ਹੁਣ ਮੈਂ ਨਾਲ ਖੜਦੀ ਆਂ ਆਪਣੇ, ਮੇਰਾ ਪ੍ਰਾਹੁਣਾ ਆਂਦਾ ਸੀ ਵੀ ਬਹੁਤਾ ਤਾਂ ਤਾਂ ਜਾਣਗੇ ਤੇ ਇੱਥੇ ਰਹਿ ਲਾਂਗੇ। ਜੇ ਮੈਂ ਇਹਨਾਂ ਨੂੰ ਉੱਥੇ ਖੜਦੀ, ਇੱਕ ਤੇ ਉੱਥੇ ਕਹਿ ਦਿੰਦੇ ਵੀ ਮੇਰਾ ਜੀ ਨਹੀਂ ਕਰਦਾ ਰਹਿਣ ਨੂੰ, ਤੇ ਤੂੰ ਇਹਨਾਂ ਤੋਂ ਬੁਰੀ।
ਕੁੜਮਾਂ ਦੇ ਪਿੰਡ ਨਹੀਂ ਰਿਹਾ ਜਾਂਦਾ।
ਘਰਾਂ ਘਰਾਂ 'ਚ ਕਈ ਗੱਲਾਂ ਹੁੰਦੀਆਂ ਵਾ, ਕੁੜੀ ਆਈ ਤੇ ਨਾਲ ਲੈ ਗਈ, ਸਾਡੇ ਸਿਰ ਸੁਆਹ ਪਾ ਕੇ ਗਈ।
ਨਹੀਂ ਪ੍ਰੀਤ, ਇਹਨੇ ਨਹੀਂ ਕਿਤੇ ਵੀ ਜਾਣਾ, ਇਹ ਇੱਥੇ ਰਹੂਗੀ, ਇਹ ਘਰ ਬਾਹਰ ਵਾਲੀ ਹੈ।
ਗੱਲ ਤੇ ਉਹੀ ਆ ਮਾਸੀ ਜੀ, ਹੁਣ ਦਵਿੰਦਰ ਦਾ ਸੁਭਾਅ ਏਦਾਂ ਦਾ ਵਾ ਤੇ ਦਵਿੰਦਰ ਸਿਰਫ ਪੈਨਸ਼ਨ ਚਾਹੁੰਦੀ ਆ ਵੀ ਮੇਰੇ ਕੋਲ ਆਈ ਜਾਵੇ। ਜੇ ਕਹੀਏ ਇਹਨਾਂ ਦੀ ਕਦਰ ਦੇ ਨਾਲ ਰੋਟੀ ਤੇ ਉਹ ਨਹੀਂ ਦੇ ਸਕਦੀ।
ਕੋਈ ਗੱਲ ਨਹੀਂ, ਦਵਿੰਦਰ ਨੂੰ ਵੀ ਸਮਝਾਉਂਦੇ ਆ ਵੀ ਦਵਿੰਦਰ, ਜੇ ਤੇ ਤੂੰ ਇਹਨੂੰ ਬੰਦਿਆਂ ਵਾਂਗ ਰੱਖਣਾ ਤੇ ਦੱਸ ਦੇ, ਜੇ ਨਹੀਂ ਰੱਖਣਾ ਤੇ ਤਾਂ ਵੀ ਤੂੰ ਦੱਸ ਦੇ।
ਨਹੀਂ ਮਾਸੀ ਜੀ, ਹੁਣ ਤੁਸੀਂ ਆਏ ਹੋ, ਗੱਲ ਕਰਨ ਦਾ ਕੋਈ ਡਰ ਨਹੀਂ।
ਹੂੰ
ਦਵਿੰਦਰ ਨੂੰ ਵੀ ਬਿਠਾ ਕੇ ਗੱਲ ਕਰੋ ਵੀ ਜੇ ਤੂੰ ਰੱਖਣੀ ਆ ਤਾਂ ਠੀਕ ਆ, ਤੇ ਨਹੀਂ ਤੇ ਫਿਰ ਵੇਖ ਲਾ।
ਮੈਂ ਤਾਂ ਸਿੱਧਾ ਕਹਿ ਦੇਣਾ ਉਹਨੂੰ ਵੀ ਜੇ ਤੈਨੂੰ ਇਹ ਭਾਰੀ ਲੱਗਦੀ ਆ ਨਾ ਤੇ ਮੈਂ ਆਪਣੇ ਨਾਲ ਲੈ ਜਾਣੀ ਆ। ਵੇਖਣੇ ਨਾ ਇਹ ਫਿਰ ਕੀ ਕਰਦੀਆਂ।
ਕਰਨਾ ਕੀ ਆ ਇਹਨਾਂ ਨੇ, ਪੈਨਸ਼ਨ ਦਾ ਕਰਕੇ ਨਿਕਲ ਨਹੀਂ ਦਿੰਦੀਆਂ, ਸਾਂਭਣ ਨੂੰ ਤਿਆਰ ਨਹੀਂ।
ਕਿਉਂ ਪੈਨਸ਼ਨ ਦੇ ਕਰਕੇ ਨਿਕਲ ਨਹੀਂ ਦਿੰਦੀਆਂ? ਕਿਹੜੀ ਗੱਲੋਂ? ਉਹਦੇ ਕੋਲ ਬਥੇਰੇ ਪੈਸੇ, ਉਹ ਇਹ ਕੀ ਗੱਲ ਨਾ ਕਿ ਉਹਨੂੰ ਰੋਟੀਆਂ ਨਹੀਂ ਦੇ ਸਕਦੀਆਂ?
ਗੱਲ ਤਾਂ ਸਾਰੀ ਰੋਟੀ ਤੇ ਆਣ ਕੇ ਮੁੱਕਦੀ ਆ। ਬਜ਼ੁਰਗ ਬੰਦਾ ਉਦਾਂ ਹੀ ਘਰਾਂ 'ਚ ਮੈਨੂੰ ਲੱਗਦਾ ਵਾਧੂ ਹੋ ਜਾਂਦਾ। ਉਹ ਲੋਕ ਤੇ ਹੁਣ ਇੰਨਾ ਪਿਆਰ ਕਰਦੇ ਆ, ਬਜ਼ੁਰਗ ਹੁਣ ਘਰਾਂ 'ਚ ਰਹਿ ਕਿੱਥੇ ਗਏ ਆ? ਉਮਰਾਂ ਨਹੀਂ ਰਹਿ ਗਈਆਂ ਲੋਕਾਂ ਦੀਆਂ।
ਅਹੇ ਮੈਂ ਵੀ ਇਕੱਲੀ ਰਹਿੰਦੀ ਆ, ਕੀ ਗੱਲ ਮੈਨੂੰ ਕੀ ਗੱਲ ਰੋਟੀ ਨੀ ਦੇਣ ਦੇ ਸਾਰਾ? ਇਹਦਾ ਵੀ ਜ਼ਿਆਦਾ ਨਾ ਕੀ ਭਾਰ ਪੈ ਗਿਆ ਇਹਨਾਂ ਨੂੰ।
ਮਾਸੀ ਜੀ, ਮੈਂ ਤਾਂ ਬਥੇਰੀ ਆ ਗੁਣੀ ਬਣ ਗਈ ਆ।
ਮੇਰੀਆਂ ਨਵਾਂ ਵਾ ਮਤਬਲੀ ਪੈਨਸ਼ਨ ਦੇ ਲੈ ਤੇ ਰੋਟੀ ਦੇਉਣਗੀਆਂ, ਨਹੀਂ ਤੇ ਮੈਨੂੰ ਰੋਟੀ ਨਹੀਂ ਦੇ ਸਕਦੀਆਂ।
ਅੰਦਰ ਤੇ ਹੁਣ ਬਥੇਰੀ ਮਿੱਠੀ ਪਿਆਰੀ ਹੋਈ ਆ। ਪਤਾ ਨਹੀਂ ਵੀ ਪੈਸਿਆਂ ਨੂੰ ਹੋਈ ਆ ਕਿ ਜਾਂ ਫਿਰ ਉਹਨੂੰ ਇਸ ਗੱਲ ਦਾ ਪਛਤਾਵਾ ਵਾ ਵੀ ਬੀਜੀ ਨੂੰ ਉੱਧਰ ਭੇਜ ਦਿੱਤਾ, ਮੈਨੂੰ ਲੋਕ ਕੀ ਕਹਿਣਗੇ।
ਉਹ ਵੀ ਮਸਲਾ ਹੱਲ ਹੋ ਜਾਊਗਾ।
ਉਹ ਕਿੱਦਾਂ?
ਉਹ ਤਾਂ ਮੈਂ ਦੱਸਣੀ ਆ ਨਾ।
ਇਹ ਵੀ ਗੱਲ ਠੀਕ ਆ ਮਾਸੀ ਜੀ, ਨਾਲੇ ਪਤਾ ਲੱਗ ਜੂਗਾ ਕਿ ਪੈਸਿਆਂ ਨੂੰ ਮਿੱਠੀ ਪਿਆਰੀ ਹੋਈ ਕਿ ਜਾਂ ਇਹਦੀ ਅਕਲ ਹੀ ਟਿਕਾਣੇ ਆ ਗਈ।
ਅਸੀਂ ਕਹਿੰਦੇ ਚਾਰ ਮਹੀਨੇ ਪੈਸੇ ਨਹੀਂ ਉਹਨੂੰ ਮਿਲਣੇ, ਹਜੇ ਉਹਦੀ ਕਾਪੀ ਗੁੰਮ ਹੋ ਗਈ ਆ। ਆਪੇ ਪੈਨਸ਼ਨ ਜਦੋਂ ਉਹਨੂੰ ਆਖਿਆ ਵੀ ਨਹੀਂ ਮਿਲਣੀ, ਉਹਨੂੰ ਪਤਾ ਲੱਗ ਜੂਗਾ ਸਾਨੂੰ ਵੀ ਇਹ ਕਿਹੜੀ ਗੱਲੋਂ ਵੀ ਕਰਨ ਡਈ ਹੈ ਇੱਦਾਂ।
ਕੱਢ ਲੈ ਕੱਪੜੇ ਭਾਬੀ ਜੀ।
ਹਾਂ, ਕੱਪੜੇ ਤੇ ਮੈਂ ਕੱਢ ਲਏ ਆ ਤੇ ਹੁਣ ਮੈਂ ਤੁਹਾਡੀ ਚਾਹ ਬਣਾ ਲਾ ਵਧੀਆ ਜੀ।
ਦਵਿੰਦਰ, ਅਜੇ ਚਾਹ ਬਾਅਦ ਚ ਬਣਾਈ, ਮੈਨੂੰ ਪਹਿਲਾਂ ਉਹ ਦੱਸੋ ਤੁਹਾਡੇ ਘਰ ਦਾ ਕੀ ਮਸਲਾ ਹੈ।
ਹਾਂ,
ਬਹਿ ਇੱਥੇ ਮੇਰੇ ਲਾਗੇ।
ਆ ਜਾਓ ਬੈ।
ਮਸਲਾ ਮੁਸਲਾ ਵੀ ਕੋਈ ਨਹੀਂ, ਐਵੇਂ ਜਾਣ ਕੇ ਹੀ ਇਹਨਾਂ ਨੇ ਖਲਾਰੇ ਪਾ ਲਏ ਆ। ਮੇਰੇ ਕੋਲ ਚੰਗੀ ਭਲੀ ਰੋਟੀ ਖਾਂਦੀ ਸੀ ਆ, ਪ੍ਰੀਤ ਆਈ ਤੇ ਆਣ ਕੇ ਉਧਰ ਅੱਡ ਕਰ ਗਈ। ਅਗਲੀ ਨੇ ਦੋ ਦਿਨ ਨਹੀਂ ਕੱਢੇ ਤੇ ਚੁੱਕਿਆ ਝੋਲਾ ਚੱਲ ਪੇਕੇ। ਐਦਾਂ ਥੋੜੀ ਸਰਦਾ ਵਾ। ਫਿਰ ਮੈਂ ਤੇ ਲੈ ਆਈ ਆਪਣੇ ਕੋਲ।
ਫਿਰ
ਦਵਿੰਦਰ, ਭੈਣ ਤੇਰੇ ਵਿੱਚ ਰਹਿੰਦੀ ਸੀ, ਮੈਨੂੰ ਨਹੀਂ ਪਤਾ ਵੀ ਤੁਹਾਡੇ ਵਿੱਚ ਕੀ ਅਣਬਣ ਹੋਈ ਆ। ਮੈਨੂੰ ਤੇ ਭੈਣ ਨੇ ਫੋਨ ਕੀਤਾ ਵੀ ਮੇਰੀ ਕਾਪੀ ਗੁੰਮ ਹੋ ਗਈ ਆ।
ਕਾਪੀ ਗੁੰਮ ਹੋ ਗਈ ਆ? ਕਿਉਂ?
ਹਾਂਜੀ।
ਮੇਰੇ ਕੋਲ ਤੇ ਬੀਜੀ ਨੇ ਗੱਲ ਨਹੀਂ ਕੀਤੀ ਕੋਈ।
ਨਹੀਂ, ਭੈਣ ਨੇ ਮੈਨੂੰ ਕੀਤਾ, ਇਹਨਾਂ ਦੇ ਇਹਨਾਂ ਤਿੰਨ ਚਾਰ ਮਹੀਨੇ ਪੈਨਸ਼ਨ ਨਹੀਂ ਇਹਨੂੰ ਮਿਲਣੀ।
ਲੈ ਕਿਉਂ?
ਕਾਪੀ ਨਹੀਂ ਲੱਭਣ ਡਈ ਧੀਏ, ਮੈਂ ਤਾਂ ਗੁੱਜੀ ਗੁੱਜੀ ਸਾਰੇ ਸੁੱਖ ਦੇ ਘਰ ਵੀ ਵੇਖ ਆਈ ਆ, ਸਾਰੇ ਮੇਰੀ ਕਾਪੀ ਗੁੰਮ ਹੋ ਗਈ ਆ।
ਕਿਤੇ ਉਹ- ਕਿਤੇ ਉਹਨੇ ਤੇ ਨਹੀਂ ਕਰ ਲਈ?
ਹੁਣ ਮੈਨੂੰ ਕੀ ਪਤਾ ਵਾ।
ਨਹੀਂ, ਉਹਨੇ ਨਹੀਂ ਕੀਤੀ।
ਅੱਛਾ
ਇਹ ਹੁਣ ਮੈਂ ਬੈਂਕ 'ਚ ਮੈਂ ਵੀ ਜਾਣ ਪਛਾਣ ਆ ਮੇਰੀ, ਤੇ ਉਹ ਤਾਂ ਕਰਕੇ ਭੈਣ ਨੇ ਮੈਨੂੰ ਸੱਦਿਆ ਸੀ ਵੀ ਚੱਲ ਆ ਭੈਣ ਤੇ ਥੋੜਾ ਕੁ ਕਰ ਜਾ ਅਹ ਵੀ ਮਸਲਾ ਹੱਲ ਬੈਂਕ ਦਾ, ਤੇ ਤਾਂ ਕਰਕੇ ਮੈਂ ਆਈ ਸੀ।
ਅੱਛਾ। ਹੂੰ।
ਤੇ ਭੈਣ ਨੇ ਦੱਸਿਆ ਨਹੀਂ ਹੈ ਵੀ ਤੁਹਾਡੇ ਘਰ ਆ ਖਲਾਰੇ ਪਏ ਆ, ਵੀ ਤੁ- ਇਹ ਕੋਈ ਸਿਆਣਾ ਬੰਦਾ ਵੀ ਵਾਧੂ ਹੁੰਦਾ ਹੈ।
ਮਾਸੀ ਜੀ, ਸਿਆਣਾ ਬੰਦਾ ਇਹ ਵਾਧੂ ਹੁੰਦਾ ਘਰ 'ਚ। ਉਹ ਜਦੋਂ ਦੀ ਮੈਂ ਇੱਧਰ ਵਿਆਹੀ ਆਈ ਆ, ਮੇਰੇ ਨਾਲ ਹੀ ਰਹੀ ਆ। ਇਹ ਤੇ ਪ੍ਰੀਤ ਨੇ ਚੁੱਕ ਉਧਰ ਕਰਤੀ ਆ ਤੇ ਹੁਣ ਵੇਖ ਲਿਆ। ਚਲੋ ਬਹੁ, ਮੈਂ ਘੁੱਟ ਚਾਹ ਬਣਾ ਲਾਂ।
ਵੇਖ ਦਵਿੰਦਰ, ਜਦੋਂ ਦੀ ਛੱਡ ਕੇ ਗਈ ਨਾ ਸੁੱਖ ਮੈਨੂੰ, ਵੀ ਸੁੱਖ ਚਲੇ ਗਈ, ਪ੍ਰੀਤ ਮੈਨੂੰ ਇੱਧਰ ਵਾੜ ਗਈ, ਮਾਤਾ ਉਹਨੇ ਚਿਰ ਇੱਧਰ ਰਹਿ ਪੋ।
ਹੂੰ।
ਇਹ ਤੇ ਜਿਉਂ ਮੈਨੂੰ ਏਸੀ ਵਾਲੇ ਕਮਰੇ 'ਚ ਵਾੜਿਆ ਵਾ, ਉੱਥੋਂ ਮੈਨੂੰ ਬਾਹਰ ਨਿਕਲਣ ਨਹੀਂ ਦਿੰਦੇ ਵੀ ਕਿਸੇ ਨਾਲ ਗੱਲ ਨਾ ਕਰੇ, ਕਿਸੇ ਨਾਲ ਬਾਤ ਨਾ ਕਰੇ। ਮੈਨੂੰ ਇਹ ਦੱਸੋ, ਮੈਨੂੰ ਐਡੇ ਕੈਦ 'ਚ ਕਿਉਂ ਪਾਇਆ ਵਾ? ਕਦੀ ਮੈਨੂੰ ਵੜਨ ਨਹੀਂ ਦਿੰਦੇ, ਕਦੀ ਮੈਨੂੰ ਨਿਕਲਣ ਨਹੀਂ ਦਿੰਦੇ।
ਆਈ ਸਮਝ ਤੈਨੂੰ?
ਹਾਂਜੀ ਹਾਂਜੀ।
ਪਹਿਲਾਂ ਮੈਨੂੰ ਬਾਹਰ ਅੰਦਰ ਨਹੀਂ ਵੜਨ ਦਿੰਦੇ ਤੇ ਹੁਣ ਮੈਨੂੰ ਏਸੀ ਥੱਲੋਂ ਨਿਕਲ ਨਹੀਂ ਦਿੰਦੇ।
ਮੈਂ ਬਾਹਰ ਨਹੀਂ ਨਿਕਲਣ ਦਿੰਦੀ।
ਹੁਣ ਬਾਹਰ ਨਿਕਲ ਨਹੀਂ ਦਿੰਦੇ ਮੈਨੂੰ, ਤੂੰ ਬਾਹਰ ਨਹੀਂ ਜਾਣਾ, ਵੀ ਕਿਸੇ ਨਾਲ ਗੱਲ ਨਾ ਕਰੇ ਕੋਈ। ਨਹੀਂ ਸੁਣਦੀ ਉਹ ਕਿਹੜੀ ਇੱਥੇ ਬੈਠੀ ਆ, ਸੁਣ ਲੂ ਤੇ ਸੁਣ ਲੈ, ਮੇਰਾ ਬੰਦ ਧੁੱਪੇ ਬੰਦ। ਆਹ
ਆਹ ਗੱਲਾਂ ਇਹਨਾਂ ਦੇ ਘਰ ਦੀਆਂ, ਮੈਂ ਤੇ ਆਪ ਲੱਕੋ ਫਾਹੇ ਆਈ ਹਾਂ। ਸਵੇਰ ਦੀ ਸ਼ਿਸ਼ੋ ਫੱਤ ਚ ਪਈ ਆ ਵੀ ਮੈਂ ਕੀ ਫੈਸਲਾ ਕਰਕੇ ਜਾਵਾਂ ਇਹਨਾਂ।
ਤੂੰ ਤੂੰ ਹੁਣ ਸਮਝ ਵੀ ਮੈਨੂੰ ਕਿਉਂ ਨਹੀਂ ਨਿਕਲਣ ਦਿੰਦੇ ਏਸੀ ਚੋਂ ਕਿ ਭੈਣ ਭਰਾ।
ਪਹਿਲਾਂ ਤੇ ਉਹਦੀ ਨਿੱਕੀ ਦੀ ਖਬਰ ਲਓ ਹਾਂ ਤੇ ਤੂੰ ਉਹਨੂੰ ਕੁੜੀ ਨੂੰ ਕਿੱਦਾਂ ਦੀਆਂ ਗੱਲਾਂ ਬੋਲਦਾ ਬੋਲਦਾ।
ਉਹ ਮੈਂ ਪੁੱਛਦੀ ਆ ਨਾ ਉਹਨੂੰ, ਸੁੱਖ ਨੂੰ ਮੈਂ ਪੁੱਛਦੀ ਆ ਨਾ, ਸੱਦਦੀ ਆ ਉਹਨੂੰ ਵੀ ਇੱਥੇ ਵੀ ਕੀ ਗੱਲ ਆ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆਂ।
ਪੁੱਛਿਆ।
ਹਾਏ ਹਾਏ, ਜਵਾਨੀ ਵਾਲੇ ਕਿਸੇ ਨੂੰ ਪੱਲੇ ਨਹੀਂ ਬੰਨੇ ਰਿਹਾ, ਜੋ ਵੱਡੇ ਪਾ ਜਾਂਦਾ ਏਦਾਂ ਇਹਨਾਂ ਵਰਗੀਆਂ ਦੁਖੀ ਕਰਦੀਆਂ ਈ।
ਕੋਈ ਗੱਲ ਨਹੀਂ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਭੈਣ ਤੈਨੂੰ। ਕੋਈ ਨਹੀਂ, ਸੁੱਖ ਨੂੰ ਵੀ ਮੈਂ ਪੁੱਛਦੀ ਹਾਂ।
ਹਾਏ ਰੱਬਾ, ਤਿੰਨ ਚਾਰ ਮਹੀਨੇ ਪੈਨਸ਼ਨ ਨਹੀਂ ਆਉਣੀ। ਹਾਏ ਮੇਰਾ ਕੋਈ ਮੁੱਲ ਨਹੀਂ, ਕਿਤੇ ਮਾਲਸਾਂ ਕੀਤੀਆਂ, ਏਸੀ 'ਚ ਬਾਲ ਛੱਡਿਆ। ਹਾਏ ਰੱਬਾ, ਮੇਰੇ ਕਿੱਥੇ ਬਹਿ ਕੇ ਲੇਖ ਲਿਖਤੇ ਈ ਓ, ਮੇਰੀ ਕਿਸਮਤ ਮਾੜੀ ਆ। ਉਹ ਦੋਵੇਂ ਫਨ ਮਾਰ ਕੇ ਆਣ ਕੇ ਦੋਵੇਂ ਬਹਿ ਗਈਆਂ ਵਾ। ਲੈ ਜੋ, ਮੈਨੂੰ ਨਹੀਂ ਚਾਹੀਦੀ, ਜਿਹੜਾ ਮਰਜ਼ੀ ਲੈ ਜੇ। ਹਾਏ ਮੈਂ ਤੇ ਪੈਨਸ਼ਨ ਦੇ ਆਸਰੇ ਤੇ ਹਾਂ ਵੀ ਆ ਜਾਣੀ ਆ। ਇਹ ਆਂਦੀਆਂ ਹੁਣ ਕਾਪੀ ਗੁੰਮ ਹੋ ਗਈ ਆ, ਕਿਤੇ ਸੁੱਖ ਨੂੰ ਤਾਂ ਨਹੀਂ ਦੇਤੀ। ਹਾਏ ਰੱਬਾ, ਮੇਰੀ ਤੇ ਕਿਸਮਤ ਹੀ ਮਾੜੀ ਆ, ਕਿਸਮਤ ਹੀ ਮਾੜੀ ਆ। ਚਾਹ ਮਾਰਾਂ ਇਹਨਾਂ ਦੇ ਮੱਥੇ ਇਹਨਾਂ ਦੇ। ਆਹ ਲੈ ਆ ਵੀ ਕਿੱਦਾਂ ਹਨੇਰੀ ਹੋਇਆ ਤੁਰਿਆ ਆਉਂਦਾ, ਉਦਾਂ ਭਾਵੇਂ ਅੱਗੋਂ ਪਿੱਛੋਂ ਆਵੇ ਨਾ, ਇਹਨੂੰ ਡੱਕਾਂ ਪਹਿਲਾਂ ਬਾਹਰ ਜਾ ਕੇ। ਇੱਧਰ ਆ, ਮੇਰੀ ਗੱਲ ਸੁਣੋ, ਆਹ ਕੀ ਫੜੀ ਫਿਰਦੇ ਜੀ?
ਬਿੱਲ ਆ ਗਿਆ ਸਾਢੇ ਛੇ ਹਜ਼ਾਰ, ਮੈਨੂੰ ਤਾਂ ਵੇਖ ਕੇ ਗਸ ਪੈ ਗਈ।
ਉਹ ਇਹ ਤਾਂ ਗਾਹ ਜਿਹੜੀ ਪੈ ਗਈ ਪੈ ਗਈ ਆ, ਜਿਹੜੀ ਮੈਂ ਗੱਲ ਦੱਸਣੀ ਉਹ ਵੇਖ ਕੇ ਤੁਸੀਂ ਡਿੱਗ ਹੀ ਪੈਣਾ ਵਾ।
ਕਿਉਂ?
ਬੇਹੋਸ਼ ਹੋ ਗਏ। ਉਹ ਜਿਹਨੂੰ ਏਸੀਆਂ ਥੱਲੇ ਭਾਲਦੇ ਸੀ, ਉਹਦੇ ਉਧਰ ਤੇ ਹੱਥ ਝੁੱਗਾ ਚੌੜ ਹੋ ਗਿਆ, ਸਾਢੇ ਛੇ ਹਜ਼ਾਰ ਆ ਗਿਆ। ਤੇ ਦੂਜੀ ਗੱਲ ਮਾਸੀ ਆਈ ਆ ਤੇ ਪਤਾ ਨੀ ਕੀ ਕਿਟਮਿਟ ਕਰਨ ਡੀਆਂ ਸੀ, ਕਹਿੰਦੀ ਆ ਹੁਣ ਚਾਰ ਮਹੀਨੇ ਪੈਨਸ਼ਨ ਨਹੀਂ ਆਉਣੀ ਇਹਦੀ, ਇਹੋ ਜਿਹੀ ਕਾਪੀ ਗੁੰਮ ਹੋ ਗਈ ਆ। ਬੜੇ ਖਲਾਰੇ ਪਾਏ ਤੇ ਮੈਂ ਤੇ ਆਨੀ ਆ ਚੁੱਪ ਕਰਕੇ ਬਾਹਰ ਦੀ ਬਾਹਰ ਹੀ ਨਿਕਲ ਜਾ, ਉਹਨਾਂ ਕਈ ਕੁਛ ਤੈਨੂੰ ਦੱਸਣਾ ਵਾ ਤੇ ਮੈਂ ਤੇ ਗੱਲ ਸਾਂਭ ਲੈਣੀ ਆ, ਪਰ ਜੇ ਤੇਰੇ ਤੇਰੇ ਤੁਸੀਂ ਆ ਗਏ ਤੇ ਬਹੁਤ ਖਲਾਰਾ ਪੈ ਜਾਣਾ, ਨਿਕਲੋ ਤੁਸੀਂ। ਬੰਬੀ ਕੋਈ ਨੀ, ਮੈਂ ਕਿਹਾ ਕੋਈ ਗੱਲ ਨੀ, ਮੈਂ ਕਿਹਾ ਬੰਬੀ ਤੇ ਆ ਤੇ ਬੰਬੀ ਤੇ ਜੇ ਤੁਸੀਂ ਜਾਓ, ਬਿੱਲ ਫੜਾਓ ਤੇ ਨਿਕਲੋ।
ਦਵਿੰਦਰ, ਏਦਾਂ ਚੰਗੇ ਨਹੀਂ ਲੱਗੀ ਤਾਂ। ਮਾਸੀ ਆਈ, ਕੋਈ ਗੱਲ ਨਹੀਂ।
ਬੰਬੀ ਸਾਨੂੰ ਆਪਣੇ ਬੇਸ ਬੇਲਾਂ ਦੀ ਪਈ ਆ ਵੀ ਏਸੀ ਦਾ ਬਿੱਲ ਆ ਗਿਆ, ਬਿੱਲ ਆ ਗਿਆ, ਮੇਰੀਆਂ ਖੱਲੀਆਂ ਅਜੇ ਤੱਕ ਨੀ ਨਿਕਲਿਆ, ਮਾਲਸਾਂ ਕਰ ਕਰ ਬੁੜੀ ਦੀਆਂ ਹੈ। ਹੁਣ ਅਗਲੀਆਂ ਨੇ ਸੁਣਾਤਾ ਵੀ ਇਹ ਕਾਪੀ ਲੱਗਦੀ, ਚਾਰ ਮਹੀਨੇ ਪੈਨਸ਼ਨ ਨਹੀਂ ਆਉਣੀ, ਕਿੱਦਾਂ ਸਰਨਾ ਵਾ? ਮੈਨੂੰ ਤੇ ਉਹ ਨੀ ਸਮਝ ਆਉਂਦੀ ਵੀ ਇਹ ਕਰਨ ਕੀ ਡਈਆਂ ਵਾ।
ਪੈਨਸ਼ਨਾਂ ਰੁਕ ਜਾਂਦੀਆਂ ਹੁੰਦੀਆਂ, ਆ ਜਾਣੀਆਂ ਪੈਨਸ਼ਨਾਂ, ਸਭ ਕੁਝ ਜਾਣਾ।
ਰੁਕਣ ਦੀ ਗੱਲ ਨਹੀਂ ਆ, ਕਾਪੀ ਗੁੰਮ ਕਰਤੀ ਆ। ਤੇ ਮੈਂ ਤੇ ਨਹੀਂ ਜਿਹੜੀਆਂ ਬੈਠੀਆਂ ਵਾ ਨਾ, ਮੇਰੇ ਵੱਲੋਂ ਮਾਸੀ ਲੈ ਜੇ ਤੇ ਮੇਰੇ ਵੱਲੋਂ ਪ੍ਰੀਤ ਲੈ ਜੇ। ਮੈਂ ਤੇ ਨਹੀਂ ਹੁਣ ਬੁੜੀ ਰੱਖਣੀ ਤੇ ਨਾ ਮੇਰੇ ਕੋਲ ਰੱਖੀ ਜਾਂਦੀ ਆ, ਮੈਂ ਬਥੇਰੀ ਸੇਵਾ ਕਰ ਕਰ ਵੇਖ ਲਈ ਆ।
ਨਹੀਂ, ਜਦੋਂ ਬੁੜੀ ਉਧਰ ਗਈ ਸੀ ਉਦੋਂ ਤਾਂ ਬੜੀ ਛੇਤੀ ਕਹਿੰਦੀ ਪਿਆ ਜੇ, ਹੁਣ ਰੱਖੀ ਨਹੀਂ ਜਾਂਦੀ ਤੇਰੇ ਕੋਲ, ਰੱਖੀ ਨਹੀਂ ਜਾਣੀ। ਕਿਦੋਂ ਰੱਖਣੀ ਤੂੰ ਬੁੜੀ?
ਮੈਂ ਨਹੀਂ ਰੱਖਣੀ, ਸਿੱਧੀ ਗੱਲ ਆ।
ਯਾਰ ਤੂੰ ਤਾਂ ਮੈਨੂੰ ਵੀ ਬੜਾ ਬਣਾਇਆ। ਪਹਿਲਾਂ ਉੱਧਰ ਕੱਢਿਆ, ਫੇਰ ਕਹਿੰਦੀ ਇੱਧਰ ਆ ਜੇ, ਜੇ ਇੱਧਰ ਆਈ ਤੇ ਫੇਰ ਸਹੀ ਨਹੀਂ। ਤੂੰ ਦੱਸ ਮੈਂ ਕਰਾਂ ਕੀ?
ਬੜੀ ਛੇਤੀ ਗਿਰਗਟਾਂ ਨੂੰ ਰੰਗ ਬਦਲਿਆ ਤੂੰ ਵੀ। ਮਾਂ ਦੇ ਬੜੇ ਪ- ਪੱਲੇ ਨਾਲ ਵੱਝਾ ਰਹਿਣਾ ਵਾ। ਤੂੰ ਰੱਖ ਲਾ, ਮੇਰੇ ਕੋਲ ਨਹੀਂ ਉਹ ਕਰੀ ਜਾਂਦੀ ਸੇਵਾ ਤੇ ਨਾ ਮੈਂ ਕਰਨੀ ਓ, ਠੀਕ ਆ?
ਨਹੀਂ,
ਮੇਰੇ ਕੋਲ ਫ੍ਰੀ ਦੀਆਂ ਰੋਟੀਆਂ ਨਹੀਂ ਖਵਾਈ ਜਾਂਦੀਆਂ।
ਤੇ ਪੈਨਸ਼ਨਾਂ ਕਿੰਨੇ ਖਾਣੀ ਆ?
ਆਹੋ, ਹੁਣ ਚਾਰ ਮਹੀਨੇ ਪੈਨਸ਼ਨ ਹੀ ਆਉਣੀ। ਅੱਗ ਲੱਗੇ ਇਹਨਾਂ ਦੀ ਪੈਨਸ਼ਨ ਦੇ ਵਿੱਚ ਲੱਗੇ ਇਹਨਾਂ ਨੂੰ। ਮੇਰੇ ਵੱਲੋਂ ਪ੍ਰੀਤ ਦੇ ਗਾੜੀ ਲਾ ਦੇ, ਮੇਰੇ ਵੱਲੋਂ ਮਾਸੀ ਦੇ ਗਾੜੀ ਲਾ ਦੇ। ਮੈਂ ਨਹੀਂ ਉਹ ਰੱਖਣੀ।
ਅੱਛਾ,
ਆਹੋ, ਮੈਂ ਦੱਸਤਾ ਜੀ।
ਵਾਹ ਤੇਰੇ ਜਨਾਨੀ ਹੈ।
ਮਾਸੀ ਜੀ, ਧੀਆਂ ਭਾਵੇਂ ਬੇਸ਼ੱਕ ਪਰਿਵਾਰ ਚੋਂ ਗਈਆਂ ਹੁੰਦੀਆਂ, ਇਹ ਘਰ ਦਾ ਇੱਕ ਮੈਂਬਰ ਹੀ ਹੁੰਦੀਆਂ ਮਾਪਿਆਂ ਪੇਕਿਆਂ ਦਾ, ਪਰ ਜਦੋਂ ਵਿਆਹੀਆਂ ਜਾਂਦੀਆਂ ਨਾ ਤੇ ਮਾਪਿਆਂ ਦੇ ਘਰ ਆਣ ਕੇ ਨਾ ਕੋਈ ਵੀ ਫੈਸਲਾ ਲੈਂਦੀਆਂ ਚੰਗੀਆਂ ਨਹੀਂ ਲੱਗਦੀਆਂ। ਨਾ ਤਾਂ ਮੈਂ ਖੁੱਲ੍ਹ ਕੇ ਇਹਨਾਂ ਨੂੰ ਕਹਿ ਸਕਦੀ ਹਾਂ, ਨਾ ਮੈਂ ਇਹਨਾਂ ਨੂੰ ਨਾਲ ਖੜ ਸਕਦੀ ਹਾਂ। ਸਮਝ ਨਹੀਂ ਆਉਂਦੀ ਕੀ ਕਰਾਂ। ਮੈਂ ਤਾਂ ਇਹੋ ਜਿਹੀ ਦੁਵਿਧਾ 'ਚ ਫਸੀ ਹਾਂ ਨਾ, ਘਰ ਵੀ ਮਨ ਨਹੀਂ ਲੱਗਦਾ ਮਾਸਾ ਵੀ। ਧਿਆਨ ਹਰ ਵੇਲੇ ਇੱਥੇ ਰਹਿੰਦਾ। ਗੌਰਵ ਜਦੋਂ ਦਾ ਵੇਖ ਗਿਆ ਨਾ ਤਾਂ ਉਹਨੇ ਮੈਨੂੰ ਦੱਸਿਆ ਜਾ ਕੇ, ਮਨ ਨੂੰ ਇੱਕ ਚੁੰਧਕੀ ਜਿਹੀ ਲੱਗੀ ਰਹਿੰਦੀ ਆ।
ਧੀਆਂ ਨੂੰ ਮਾਂ ਦਾ ਅਹ ਧੀਆਂ ਨੂੰ ਮਾਂ ਦਾ ਦੁੱਖ ਬਥੇਰਾ ਹੁੰਦਾ ਵਾ। ਮੈਂ ਇਹਦੇ ਪਿੰਡ ਨਹੀਂ ਜਾ ਸਕਦੀ, ਇਹ ਕਹਿੰਦੀ ਤੈਨੂੰ ਲੈ ਜਾ, ਮੈਂ ਨਹੀਂ ਜਾ ਸਕਦੀ।
ਆ ਲਓ, ਆ ਲਓ ਚਾਹ ਫੜੋ।
ਕੁੜਮਾਂ ਦੇ ਪਿੰਡ ਚੰਗੇ ਨਹੀਂ ਲੱਗੀਦਾ।
ਜਾਣਾ ਕਿਉਂ ਕਿਤੇ?
ਤੁਸੀਂ ਨਹੀਂ ਪੀਣੀ?
ਮੇਰੇ ਜੀ ਜਿਹਾ ਡਿਆ ਕਰਨ, ਪਤਾ ਨੀ ਕੀ ਗੱਲ ਆ। ਹੂੰ।
ਮਾਸੀ ਜੀ ਨੂੰ ਸਬਜ਼ੀ ਬਣ ਗਈ, ਰੋਟੀ?
ਬਣੀ ਆ ਰੋ- ਰੋਟੀ ਦਿੰਦੇ ਆ। ਬਣੀ
ਪੱਤੀ ਦਾ ਘੁੱਟ ਪਾ ਲੈਣੀ ਉਹ।
ਪਾਈ ਆ ਪਤੀ।